ਉੱਥੇ ਜਾ ਕੇ ਆਈ ਆ ਚਲੋ ਮੈਂ ਉਹਨਾਂ ਦਾ ਧੰਨਵਾਦੀ ਆ ਕਿ ਤੁਹਾਨੂੰ ਸਮਾਂ ਨਿਕਲਿਆ ਕਿਉਂਕਿ ਹਾਲੇ ਤੱਕ ਤਾਂ ਤੁਹਾਡਾ ਸਮਾਂ ਖਰੀਦਾ ਫਰੋਦ ਤੋਂ ਹੀ ਨਹੀਂ ਵੇਲ ਮਿਲ ਰਿਹਾ ਤੁਹਾਨੂੰ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਜੇਸ ਤਰੀਕੇ ਦੀ ਧੱਕੇਸ਼ਾਹੀ ਐਡਮਿਨਿਸਟ੍ਰੇਸ਼ਨ ਦੇ ਸਿਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਆ ਜੋ ਪਟਿਆਲੇ ਹੋਇਆ ਜੋ ਜਲੰਧਰ ਹੋਇਆ ਜੋ ਲੁਧਿਆਣੇ ਹੋਇਆ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਚ ਹੋਇਆ ਮੈਂ ਕਿਹੜੀ ਕਿਹੜੀ ਕਾਰਪੋਰੇਸ਼ਨ ਜਾਂ ਕਮੇਟੀ ਦਾ ਜ਼ਿਕਰ ਕਰਾਂ ਤੁਹਾਡੇ ਸਾਹਮਣੇ ਕਿਵੇਂ ਇੱਕ ਤਰਫਾ ਕਾਗਜ਼ ਉਡਾਏ ਗਏ ਜੇ ਚੋਣ ਹੋਈ ਪ੍ਰਸ਼ਾਸਨ ਵਨ ਸਾਈਡਿਡ ਝਾੜੂ ਨੂੰ ਚਿਤਾਉਣ ਤੇ ਲੱਗਿਆ ਮਗਰ ਫੇਰ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਜੇ ਕਾਮਯਾਬੀ ਨਹੀਂ ਮਿਲੀ ਉਸ ਤੋਂ ਬਾਅਦ ਉਹਨਾਂ ਨੇ ਬਾਏ ਪ੍ਰੈਸ਼ਰ ਬਾਏ ਲਿਓਰਿੰਗ ਖਰੀਦਿਆ ਵਿਰੋਧ ਦੀ ਪੂਰੇ ਜੋਰ ਲਾਤਾ ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਆ ਸ਼੍ਰੋਮਣੀ ਅਕਾਲੀ ਦਲ ਦੇ ਭਾਵੇਂ ਅਸੀਂ ਕਾਉਂਸਲਰ ਘੱਟ ਬਣੇ ਆ ਮਗਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਸਰਦਾਰ ਅਵਤਾਰ ਸਿੰਘ ਜੀ ਟਰੱਕਾ ਵਾਲਾ ਸਾਹਿਬ ਜਿਹੜੀ ਚੌਥੀ ਵਾਰੀ ਕਾਉਂਸਲਰ ਬਣੇ ਆ ਸਰਦਾਰ ਔਰ ਸਾਡੇ ਸਤਿਕਾਰਯੋਗ ਮਾਤਾ ਜੀ ਉਹਨਾਂ ਦੇ ਸੁਪੁੱਤਰ ਮੋਨੂ ਜੀ ਇੱਥੇ ਬੈਠੇ ਹਨ ਨਗਵੰਤ ਕੌਰ ਜੀ ਜਿਹੜੇ ਤੀਜੀ ਵਾਰੀ ਕਾਉਂਸਲਰ ਬਣੇ ਆ ਸਾਡੇ ਪੰਡੋਰੀ ਸਾਹਿਬ ਜਿਹੜੇ ਕਾਉਂਸਲਰ ਸਾਹਿਬ ਬਣੇ ਆ ਔਰ ਸਾਡੇ ਸਤਿਕਾਰਯੋਗ ਭੈਣ ਜੀ ਜਿਹੜੇ ਇੱਕ ਸੀਨੀਅਰ ਪੋਜੀਸ਼ਨ ਤੋਂ ਪੜ੍ਹਾਉਂਦੇ ਸਨ ਲੈਕਚਰ ਆ ਪ੍ਰੋਫੈਸਰ ਸਾਹਿਬ ਉਹਨਾਂ ਦੇ ਹਸਬੰਦ ਬੈਠੇ ਆਪੇ ਪ੍ਰਿੰਸੀਪਲ ਦੇ ਅਹੁਦੇ ਤੇ ਰਿਟਾਇਰ ਹੋਏ ਭੈਣ ਜੀ ਪਰਮਜੀਤ ਕੌਰ ਇਹਨਾਂ ਚਾਰਾਂ ਨੂੰ ਆਮ ਆਦਮੀ ਪਾਰਟੀ ਦੇ ਆਲਾ ਵਜ਼ੀਰ ਤੋਂ ਲੈ ਕੇ ਸਮੂਚੀ ਲੀਡਰਸ਼ਿਪ ਨੇ ਫੋਨ ਕਰਤਾ ਕਿ ਸਾਨੂੰ ਵੋਟ ਪਾਓ ਅਸੀਂ ਤੁਹਾਨੂੰ ਇੰਨਾ ਖਰਚਾ ਦਵਾਂਗੇ ਇਹ ਕਰਾਂਗੇ ਉਹ ਕਰਾਂਗੇ ਹਰ ਕਿਸਮ ਦਾ ਜੋਰ ਅਸ਼ਮਾਈ ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਇਨਾਂ ਤੇ ਪਾਇਆ ਮਗਰ ਇਹ ਟਾਸ ਤੋਂ ਮਾਸ ਨਹੀਂ ਹੋਇਆ ਫਿਰ ਕਾਂਗਰਸ ਪਾਰਟੀ ਨੇ ਵੀ ਇਨਾਂ ਨੂੰ ਚਲੋ ਪ੍ਰੈਸ਼ਰ ਆ ਜੋ ਪਾਉਣ ਜੋਗੇ ਨਹੀਂ ਸੀ ਮਗਰ ਆਪ ਦੇ ਹਿਸਾਬ ਨਾਲ ਇਹਨਾਂ ਨੂੰ ਅਪਰੋਚ ਕਰਦੇ ਸੀ ਕਿ ਸਾਡੀ ਮਦਦ ਕਰੋ ਮਗਰ ਮੈਂ ਇਹਨਾਂ ਦਾ ਧਨਵਾਦੀ ਹਾਂ ਚਾਰਾਂ ਦਾ ਕਿ ਆਪਣੇ ਲੋਕਾਂ ਦੀ ਜੋ ਆਵਾਜ਼ ਸੁਣਦੇ ਹੋਏ ਇਸ ਹਨੇਰੀ 'ਚ ਵੀ ਜਿੱਤ ਕੇ ਆਏ ਔਰ ਮਤਦਾਦਾਨ ਜਿਨ੍ਹਾਂ ਲੋਕਾਂ ਨੇ ਕੀਤਾ ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਜੋ ਮੁੱਦੇ ਇਹ ਗਰਾਉਂਡ 'ਚ ਲੈ ਕੇ ਗਏ ਸੀ ਗਰਾਉਂਡ ਜ਼ੀਰੋ ਤੇ ਉਹ ਮੁੱਦਿਆਂ ਨੂੰ ਲੈ ਕੇ ਅੱਜ ਵੀ ਅਡੋਲ ਖਲੋਤੇ ਆ ਅੱਜ ਸਥਿਤੀ ਕੀ ਬਣ ਗਈ ਕਿ ਆਫਟਰ ਪੁਲਿਸ ਪ੍ਰੈਸ਼ਰ ਇਹ ਨਹੀਂ ਝੁਕੇ ਇਹਨਾਂ ਨੂੰ ਪੈਸਿਆਂ ਦੀ ਲਾਲਚ ਦਿੱਤੀ ਗਈ ਇਹ ਨਹੀਂ ਝੁਕੇ ਹਾਂ ਕਈ ਜ਼ਰੂਰ ਡੋਲ ਗਏ ਆ ਬੀਜੇਪੀ ਦੇ ਦੋ ਕਾਉਂਸਲਰ ਚਲੇ ਗਏ ਮੈਨੂੰ ਲੱਗਦਾ ਇੱਕ ਅੱਡੇ ਦੀ ਹੋਰ ਤਿਆਰੀ ਆ ਜਾਣਦੀ ਅੱਜ ਮੈਂ ਤੁਹਾਨੂੰ ਐਡਵਾਂਸ 'ਚ ਦੱਸ ਰਿਹਾ ਉਹਨੂੰ ਬੀਜੇਪੀ ਸਾਹਮ ਲਵੇ ਤੇ ਸਾਹਮਲੇ ਮੈਂ ਦੱਸਿਆ ਸੀ ਉਹਨਾਂ ਨੂੰ ਕਿ ਤੁਹਾਡੇ ਤਿੰਨ ਬੰਦੇ ਭੱਜ ਨੇ ਦੋ ਭੱਜ ਗਏ ਇੱਕ ਤੇ ਮੈਨੂੰ ਸ਼ੱਕ ਹੈ ਉਹ ਮੈਨੂੰ ਲੱਗਦਾ ਹਲੇ ਵਿਚਾਰ ਜੇ ਖਲੋਤਾ ਕਿਹੜੇ ਪਾਸੇ ਡਿੱਗੂਗਾ 5 ਵਜੇ ਪਤਾ ਲੱਗੂਗਾ ਮਗਰ ਉਸ ਤੋਂ ਬਾਅਦ ਆਮ ਆਜ਼ਾਦ ਇੰਡੀਪੈਂਡੈਂਟ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਲੜੇ ਸਨ ਉਹ ਵੀ ਡੋਲ ਗਏ ਇਸ ਲਈ ਹੱਦ ਤੋਂ ਵੱਧ ਪ੍ਰੈਸ਼ਰ ਹੈ ਮੇਰ ਬਣਾਉਣ ਦਾ ਕੱਲ ਜੋ ਫਗਵਾੜੇ ਚ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਅੱਜ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਹੈ 24 ਸੀਟ ਆਈਆਂ ਭਾਈ ਭਾਈ ਤੁਹਾਨੂੰ ਤੁਹਾਨੂੰ ਲੋਕਾਂ ਨੇ ਨਕਾਰਿਆ ਅੱਜ ਦੀ ਗਿਣਤੀ ਜੋ ਹੈ ਉਹ ਮੈਨੂੰ ਲੱਗਦਾ 41 ਕਾਉਂਸਲਰ ਸ਼ਾਇਦ ਸੋਨੀ ਸਾਹਿਬ ਲੈ ਕੇ ਬੈਠੇ ਔਰ 39 ਆ 40 ਐਮਐਲਏ ਵਿੱਚ ਪਾ ਕੇ ਆਮ ਆਦਮੀ ਪਾਰਟੀ ਕੋਲ ਬੈਠੇ ਹੈ ਤੇ ਫਰਕ ਤਾਂ ਰਹਿ ਗਿਆ ਹੁਣ 6 ਜਾਂ 7 ਰਹਿ ਗਏ ਬੀਜੇਪੀ ਦੇ ਤੇ 4 ਰਹਿ ਗਏ ਸਾਡੇ ਬੀਜੇਪੀ ਦਾ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਸ਼ਾਇਦ ਗੈਰ ਹਾਜ਼ਰ ਹੋ ਜਾਣਾ ਵਾਕ ਆਊਟ ਕਰ ਦੇਣਾ ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਅਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ ਇਹ ਬਾਦਰ ਲੋਕ ਨੇ ਜਰਨੈਲ ਲੋਕ ਨੇ ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ਸਾਰੀ ਰਾਤ ਨਹੀਂ ਮੈਨੂੰ ਸੌਣ ਦਿੱਤਾ ਨਾ ਸਾਡੇ ਕਾਉਂਸਲਰਾਂ ਸਾਹਿਬਾਨਾਂ ਨੂੰ ਸੌਣ ਦਿੱਤਾ ਕੋਈ ਕਹਿੰਦਾ ਮੇਰਾ ਨਾਮ ਐਲਾਨਤਾ ਕੋਈ ਮੇਰਾ ਕਹਿੰਦੇ ਐਲਾਨਤਾ ਕੋਈ ਮੇਰਾ ਐਲਾਨਤਾ ਮੇਰੇ ਲੋਦਾ ਘਰ ਬੈਠੀ ਲਾਨੀ ਜਾਂਦੇ ਆ ਤੁਹਾਨੂੰ ਕੋਈ ਆਮ ਆਦਮੀ ਪਾਰਟੀ ਦਾ ਮੇਅਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਕਿ ਨਹੀਂ ਪਈ ਪਈ ਕਿ ਨਹੀਂ ਪਈ ਜੀ ਕੌਣ ਹੈ ਕੈਂਡੀਡੇਟ ਇਹਨਾਂ ਦਾ ਇਸ ਲਈ ਅੰਦਰ ਜੋ ਮੈਨੂੰ ਸ਼ੱਕ ਹੈ ਗੁਰਪ੍ਰੀਤ ਭੁੱਲਰ ਸਾਹਿਬ ਕਮਿਸ਼ਨਰ ਆਫ ਪੁਲਿਸ ਰਹਿਣ ਵਾਸਤੇ ਕੁਝ ਕਰ ਸਕਦੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਿਨ ਦਿਹਾੜੇ ਅਟੈਕ ਕਰਵਾ ਸਕਦੇ ਆ ਹਰਪਾਲ ਰੰਧਾਵੇ ਦੀ ਮਦਦ ਕਰ ਸਕਦੇ ਆ ਔਰ ਫੇਰ ਕਹਿਣ ਕੀ ਐਟੈਕ ਇਹਨਾਂ ਨੇ ਆਪਣੇ ਆਪ ਤੇ ਆਪ ਕਰਾਇਆ ਤੇ ਮੰਨ ਕੇ ਚੱਲੋ ਅੱਜ ਇਹ ਕਾਉਂਸਲਰ ਸਹਿਬਾਨ ਅੰਦਰ ਚੱਲੇ ਆ ਇਹਨਾਂ ਨੂੰ ਔਰ ਭਾਰ ਰੰਦਾਵੇ ਔਰ ਕਾ ਐਸਪੀ ਚੁੱਕ ਕੇ ਵੀ ਲਿਜਾ ਸਕਦਾ ਮਗਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਜਿਹੜੇ ਕਾਉਂਸਲਰ ਸਹਿਬਾਨ ਲੋਕਾਂ ਦੀ ਜੋ ਫਤਵਾ ਉਹਦਾ ਸਤਕਾਰ ਕਰਦੇ ਹੋਏ ਅਡੋਲ ਰਹਿਣਗੇ ਔਰ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਨੂੰ 익ਸਪੋਜ਼ ਵੀ ਕਰਨਗੇ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਕਿ ਬਹੁਮਤ ਤੁਹਾਡੇ ਕੋਲ ਵੀ ਨਹੀਂ ਇਲੈਕਸ਼ਨ ਗਾਹ ਨਾ ਕਰਾਇਓ ਜੇ ਤੁਸੀਂ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਸ਼੍ਰੋਮਣੀ ਅਕਾਲੀ ਦਲ ਦਾ ਮੇਰ ਬਣਾਓ ਔਰ ਫਿਰ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ ਕਿਉਂਕਿ ਪਿਛਲੇ 5 ਸਾਲ ਵੀ ਕਾਂਗਰਸ ਨੇ ਸਿਰਫ ਤੇ ਸਿਰਫ ਐਸੇ ਬਣਾਇਆ ਜਾਂ ਲੋਕਾਂ ਨੂੰ ਐਕਸਪਲੋਇਟ ਕੀਤਾ ਇਸੇ ਕਾਰਨ ਹੋਇਆ ਕਿ ਉਹਨਾਂ ਦੇ ਮੇਅਰ ਵੀ ਚਲੇ ਗਿਆ ਮੇਅਰ ਸਾਹਿਬ ਤਾਂ ਚਲੀ ਆਪ ਚੇ ਗਏ ਤੇ ਕਾਂਗਰਸੀ ਸਾਰੇ ਇੱਥੇ ਜਿਹੜੇ ਸ਼ਹਿਰ ਦੀ ਨੁਮਾਇੰਦਗੀ ਕਰਦੇ ਲੋਕਾਂ ਨੇ ਐਮ ਐਲ ਏ ਵੇਲੇ ਕਰਦੇ ਇਸ ਲਈ ਅੱਜ ਇਹਨਾਂ ਹਾਲਾਤਾਂ 'ਚ ਔਰ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ ਇਹ ਸਾਰੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਆ ਔਰ 4 ਵਜੇ ਇਲੈਕਸ਼ਨ ਦਾ ਸਮਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਆਪ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ ਕੋਈ ਸਵਾਲ ਜੀ ਜਿਸ ਤਰ੍ਹਾਂ 26 ਜਨਵਰੀ ਦੇ ਦਿਨ ਦੀ ਖਾਸ ਚੋਣ ਕੀਤੀ ਗਈ ਖਾਸ ਜਗ੍ਹਾ ਤੇ ਜਾ ਕੇ ਜਿਹੜਾ ਅਪਮਾਨ ਕੀਤਾ ਗਿਆ ਲੱਗਦਾ ਕਿ ਸੋਚੀ ਸਮੀ ਸਾਜ਼ਿਸ਼ ਹੈ ਪੰਜਾਬ ਇਟ ਇਜ਼ ਅ ਪ੍ਰੀ ਪਲਾਨਡ ਪ੍ਰੀ ਮੈਡੀਟੇਟਿਡ ਬੜੀ ਲੰਮੀ ਪਲੈਨਿੰਗ ਤੋਂ ਬਾਅਦ ਇਹ ਕੰਮ ਹੋਇਆ ਔਰ 26 ਜਨਵਰੀ ਨੂੰ ਚੂਜ਼ ਕਰਨਾ ਬਾਬਾ ਸਾਹਿਬ ਜੀ ਨੂੰ ਟਾਰਗੇਟ ਕਰਨ ਲਈ ਇੱਕ ਬੜੀ ਲੌਂਗ ਟਰਮ ਪਲੈਨਿੰਗ ਹੈ ਬਾਰਡਰ ਸਟੇਟ ਤੇ ਅਬ ਸੋਚ ਦੀ ਗੱਲ ਇਹ ਆ ਹਾਈ ਅਲਰਟ ਹੋਵੇ ਪੰਜਾਬ 'ਚ ਮਤਲਬ ਇਤੋਂ ਵੱਧ ਹਾਈ ਅਲਰਟ ਹੋ ਨਹੀਂ ਸਕਦਾ ਸਿਕਿਉਰਿਟੀ ਫੋਰਸਸ ਔਨ ਹਾਈ ਅਲਰਟ ਔਨ ਔਰ ਉਸ ਮੌਕੇ ਤੇ ਬੰਦਾ ਮਨਮਰਜ਼ੀ ਕਰੇ ਚੜ ਕੇ ਬਾਬਾ ਸਾਹਿਬ ਜੀ ਦੀ ਉਸ ਸਟੈਚੂ ਨੂੰ ਅਪਮਾਨਿਤ ਕਰੇ ਮੈਂ ਸਮਝਦਾ ਹਾਂ ਪੁਲਿਸ ਕਮਿਸ਼ਨਰ ਜਾਂ ਪੁਲਿਸ ਦੇ ਆਲਾ ਅਧਿਕਾਰੀ ਦਾ ਇੱਥੇ ਕਮਿਸ਼ਨਰ ਬਣੇ ਰਹਿਣ ਜਾਣ ਦਾ ਕੋਈ ਹੱਕ ਹੀ ਨਹੀਂ ਰਹਿ ਗਿਆ ਪਹਿਲਾ ਦਰਬਾਰ ਸਾਹਿਬ ਤੇ ਅਟੈਕ ਔਰ ਅੱਜ ਦਰਬਾਰ ਸਾਹਿਬ ਤੋਂ ਬਾਅਦ 26 ਜਨਵਰੀ ਵਾਲੇ ਦਿਨ ਕਿਸੇ ਨੇ ਐਡੀ ਵੱਦਸ਼ਲੂਕੀ ਕੀਤੀ ਹੋਵੇ ਤੇ ਮੈਂ ਕਹੂੰਗਾ ਪੁਲਿਸ ਤੇ ਕਮਿਸ਼ਨਰ ਆਫ ਪੁਲਿਸ ਉੱਤੇ ਐ ਇਹ ਹਾਲਾਤ ਬਣੇ ਤੁਹਾਡੇ ਸਾਹਮਣੇ ਅੱਜ ਵੀ ਲੈਕਚਰ ਹੋ ਰਹੀ ਹੈ ਇਸ ਨਾਲ ਵੀ ਰਿਲੇਟ ਕਰਕੇ ਦੇਖਦੇ ਜੀ ਜਿਸ ਨਾਲ ਸਾਖੀ ਦਾ ਸਾਕਾਰ ਹੈ ਇਹ ਦੇਖੋ ਭਗਵੰਤ ਮਾਨ ਜੀ ਹੋਮ ਮਿਨਿਸਟਰ ਨੇ ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਕੇ ਡੇਢ ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ ਪਹਿਲਾਂ ਸੱਚ ਸ਼ਰਾਬ ਬਾਦ ਪੀ ਲਈ ਸੀ ਉਦੋਂ ਇਲਾਜ ਦੀਨ ਰਹੇ ਆ ਫਿਰ ਨਿਊਜ਼ੀਲੈਂਡ ਚਲੇ ਗਏ ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਸੇ ਆ ਜਦੋਂ ਦਿੱਲੀ ਤੋਂ ਆਉਣਾ ਮੈਨੂੰ ਲੱਗਦਾ ਉਦੋਂ ਤੱਕੇ ਜਰੀਆਲੇ ਇਹਨਾਂ ਨੂੰ ਲਾ ਦੇਣਾ ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਉਣ ਆਰਡਰ ਤੇ ਜੇ ਇਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ ਕਿਸੇ ਨੂੰ ਜਵਾਬ ਤਲ ਵੀ ਨਹੀਂ ਕਰਨੀ ਤਾਂ ਇਹੀ ਕੁਝ ਹਾਲਾਤ ਪੈਦਾ ਹੋਣਗੇ ਤੁਹਾਡਾ ਰਾਜੂ ਕੁਲਦੀਪ ਧਾਲੀਵਾਲਾ ਜੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ ਸਿਚੁਏਸ਼ਨ ਅੰਡਰ ਕੰਟਰੋਲ ਹੈ ਧਾਲੀਵਾਲ ਸਾਹਿਬ ਨੂੰ ਤਾਂ ਮੈਂ ਲਾਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟਰੀਅਟ ਤੋਂ ਲੈ ਕੇ ਆਉਂਦੇ ਆ ਅੰਡਰ ਕੰਟਰੋਲ ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ ਮਤਲਬ ਅੰਡਰ ਕੰਟਰੋਲ ਕੀ ਹੈ ਫਿਰ ਤੁਸੀਂ ਸਾਜ਼ਿਸ਼ ਦਾ ਹਿੱਸਾ ਹੋ ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ ਮੇਰੇ ਕੋ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜੀ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ ਉਹ ਵੀ ਕਰਦੇ ਉਹਦੇ ਘੱਟੇ ਵੀ ਅੰਡਰ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ 24 ਘੰਟੇ ਹੋ ਚੁੱਕੇ ਕਟੜਾ ਨੂੰ ਸਿਰਫ ਇੱਕ ਬੰਦੇ ਦਾ ਨਾਮ ਜਹੂਨ ਦੱਸਿਆ ਗਿਆ ਜਿਸ ਨੇ ਕਟੜਾ ਨੂੰ ਅੰਜਾਮ ਦਿੱਤਾ ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ ਏ ਡੀ ਜੀ ਪੀ ਇੱਕ ਸਪੈਸ਼ਲ ਏ ਡੀ ਜੀ ਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ ਚ ਅਮਰਸਰ ਸਾਹਿਬ ਚ ਉਹਦੀ ਵਿਜ਼ਿਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ ਦੋ ਆਏ ਸੀ ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ ਪਰਮਾਰ ਸਾਹਿਬ ਤੇ ਰਾਏ ਸਾਹਿਬ ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰੀਵੈਂਟ ਕਰ 파ਰੇ ਜੈ ਸ਼ੋਜ਼ ਕੀ ਹਾਲਾਤ ਕੀ ਅੰਦਰ ਹੋਮ ਮਿਨਿਸਟਰ ਭਗਵੰਤ ਮਾਨ ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਜਾਂ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਜਿੱਥੇ ਚੋਹ ਵਰਨਾ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ ਜਿੱਥੇ ਜਾਤ ਪਾਤ ਤੋਂ ਉੱਤੇ ਉੱਟ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ ਉੱਥੇ ਹਾਲਾਤ ਪੈਦਾ ਹੁੰਦੇ ਹੈ ਦਿੱਲੀ ਪੁਲਿਸ ਨੇ ਇਹ ਨਾ ਦੀ ਸਕਿਉਰਿਟੀ ਵਾਪਸ ਕਰਦੀ ਜੀ ਪੰਜਾਬ ਪੁਲਿਸ ਦੀ ਸਕਿਉਰਿਟੀ ਦੇ ਦਿੱਲੀ ਕੇਰਤੀਵਾਲ ਸਾਹਿਬ ਕੋ ਵੀ ਆ ਜੀਵੋ ਕੁਮਾਰ ਕੋ ਵੀ ਆ ਤੇ ਇਸ ਪਾਸੇ ਤਾਂ ਲੱਗਦਾ ਕਿ ਮੈਂ ਓਪਨ ਚੈਲੰਜ ਦਿੰਨਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ ਡਿਨਾਈ ਕਰਦਨ ਕਿ ਇਹਨਾਂ ਨੇ Z+ ਸਕਿਉਰਿਟੀ ਬੇਬਾ ਕੁਮਾਰ ਲਈ ਰეკਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਆ ਇਹਨਾਂ ਨੇ ਟਿੱਲ ਦਾ ਜ਼ੋਰ ਲਵਾ ਲਿਆ ਕਿ ਦਿੱਲੀ ਦੇ ਵਸਿੰਦੇ ਨੂੰ ਜਿਹੜਾ ਦਿੱਲੀ ਚ ਰਹਿਣ ਵਾਲਾ ਜਿਹਦੇ ਤੇ ਬੜੇ ਸੀਰੀਅਸ ਆਰੋਪ ਨੇ ਜਿਹੜਾ ਜੇਲ੍ਹ ਵੀ ਗਿਆ ਇੱਕ ਧੀ ਪੈਣ ਨਾਲ ਮਿਸਬਿਹੇਵ ਕਰਨ ਦਾ ਔਰ ਧੀ ਪੈਣ ਵੀ ਸਾਰੇ ਸਤਿਕਾਰਯੋਗ ਹੈ ਮਗਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਸੀ ਜੇ ਇਹਦੀ ਉਹਦੀ ਇਹ ਹਿੰਮਤ ਹੋ ਸਕਦੀ ਹੈ ਕਿ ਉਹ ਇੱਕ ਮੈਂਬਰ ਆਨਰੇਬਲ ਮੈਂਬਰ ਆਫ ਪਾਰਲੀਮੈਂਟ ਨਾਲ ਮਿਸਬਿਹੇਵ ਕਰੇ ਤੇ ਹਾਈ ਕੋਰਟ ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਏਟ ਨਾ ਬੜਨ ਦਿਓ ਬੇਬਬ ਕੁਮਾਰ ਨੂੰ ਇਹਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾਲ ਬੜਨ ਦਿਓ ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡਰਡ ਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ 'ਚ ਆਵਾਰਤ ਔਰ ਸਿਕਿਉਰਿਟੀ ਦਿੱਤੀ Z+ 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਚੱਲੇ ਜਦ ਕਿ ਜਿਹੜਾ ਹੁਣੋ ਫਿਸ਼ਕਲ ਹੈਲਥ ਇੰਡੈਕਸ ਆਇਆ ਪੰਜਾਬ ਦਾ ਬੇੜਾਗਰ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ 4 ਲੱਖ ਕਰੋੜ ਦਾ ਕਰਜ਼ਾਈ ਆ ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ ਔਰ ਇਹ ਕਰ ਕੀ ਰਿਹਾ ਪੰਜਾਬ ਚ ਬੰਬ ਬਲਾਸਟ ਹੋ ਰਿਹਾ ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਕਾਰਯੋਗ ਸ਼ਖਸੀਅਤ ਨੂੰ ਦੇਸ਼ ਦੀ ਹੈ ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ ਦਾ ਅਟਰ ਫੇਲੀਅਰ ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਹਨਾਂ ਮਾਏ 30-40 ਯਰ ਜਿਹੜੇ ਮੇਰੇ ਤੋਂ ਵੱਡੇ ਆ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ ਇੱਕ ਸਧਾਰਨ ਐਮਐਲਏ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਉਹ ਭਾਈ ਦਿੱਲੀ ਹੈ ਦੇਸ਼ ਦੀ ਰਾਜਧਾਨੀ ਹੈ ਉਹਨੂੰ ਜੈਡ ਪਲੱਸ ਸਿਕਿਉਰਟੀ ਹੈ ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹੂਰੀ ਜਾਂ ਦਿੱਲੀ ਸਰਕਾਰ ਕੇਂਦਰ ਦੀ ਸਰਕਾਰ ਬਚ ਜੂ ਕਿਥੇ ਉਹਨਾਂ ਦੀ ਸਿਕਿਉਰਟੀ ਯਕੀਨੀ ਬਣਾਉਣ ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਉਂ ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ ਇੱਥੇ ਬੰਬ ਪਲਾਸ ਤੇ ਬੰਬ ਪਲਾ ਤੁਹਾਨੂੰ ਫਿਕਰ ਪਿਆ ਦਿੱਲੀ ਦੇ ਤੁਸੀਂ ਐ ਕਰੋ ਸਾਰੇ 80 ਹਜ਼ਾਰ ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਆਪ ਦੀ ਜਾਨ ਮਾਲ ਦੀ ਰੱਖਿਆ केजी ਵਾਲੀ ਸਕਿਉਰਟੀ ਦਿੱਤੀ ਹੋਈ ਆ 70 70 ਅੱਛੀ ਜੀ ਜਿੰਨੇ ਪੰਜਾਬ ਨੂੰ ਸਾਈਟ ਤੱਕ ਇਸ ਤੇ ਵਾਪਸ ਸਾਰੀ ਵਿਡਰਾ ਹੋਣੀ ਚਾਹੀਦੀ ਜੀ ਔਰ ਇਹ ਸਾਰਾ ਬਿੱਲ ਪਿਛਲੇ 3 ਸਾਲਾਂ ਦਾ ਜਾਂ ਭਗਵੰਤ ਮਾਨ ਪਰ ਇਹ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੂੰ ਦਿੱਤੀ ਆ ਉਹਨਾਂ ਤੋਂ ਇਹ ਰਿਕਵਰੀ ਪੈਸੇ ਆਦੀ ਹੋਵੇ ਪੰਜਾਬ ਦੇ ਲੋਕ ਜਿਹੜੇ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ ਜਿੱਥੇ ਹੈਲਥ ਇਨਫਰਾਸਟ੍ਰਕਚਰ ਤੇ ਐਸ਼ ਨੈਸ਼ ਹੋ ਗਿਆ ਸੜਕਾਂ ਦਾ ਬੁਰਾ ਹਾਲ ਹੈ ਸਕੂਲਾਂ ਦਾ ਬੁਰਾ ਹਾਲ ਹੈ ਹਰ ਪੈਰਾ ਬੀਟਰ ਤੇ ਪੰਜਾਬ ਪਿੱਛੇ ਜਾ ਰਿਹਾ ਪੰਜਾਬ ਦੇ ਲੋਕ ਉਹ ਖਰਚਾ ਕਿਉਂ ਚੱਲਣ ਸੱਤਵਰਤ ਵਗਦਾ ਪਰ ਉਹ ਹੁਣ ਵੀ ਜਿਹੜੀ ਘਟਨਾ ਵਾਪਰੀ ਇੱਥੇ ਲੱਗਦਾ ਖਾਸ ਤੌਰ ਤੇ ਅਮਰਸਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਜੀ ਪੰਜਾਬ ਦਾ ਮਾਹੌਲ ਖਰਾਬ ਕਰਨਾ ਔਰ ਆਈਐਸਆਈ ਪਾਕਿਸਤਾਨ ਇਹਦੇ ਚ ਵੱਡਾ ਰੋਲ ਅਦਾ ਕਰ ਰਹੀ ਹੈ। ਇਹ ਨਿਕੰਮੇ ਜੇ ਕੁਛ ਘਟਿਆ ਜੇ ਗੈਂਗਸਟਰ ਉਹਨਾਂ ਦਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਇਨਡਾਇਰੈਕਟ ਸਾਥ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਵੀ ਮਿਲ ਰਿਹਾ ਜਿਹੜੀ ਸੁੱਤੀ ਪਈ ਆ ਜਿਹੜੀ ਪ੍ਰੀਐਮਪਟ ਨਹੀਂ ਕਰ ਪਾਰੀ ਜਿੰਨਾਂ ਦਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ ਹੈ ਜਿਹੜਾ ਮਤਲਬ ਹਾਈ ਅਲਰਟ ਵਾਲੇ ਦਿਨ ਵੀ ਇਹ ਜੀ ਇਨਸੀਡੈਂਟ ਹੋ ਜਾਣ ਔਰ ਟਾਰਗੇਟ ਕੀਤਾ ਜਾ ਰਿਹਾ ਇੱਕ ਪਰਟਿਕੁਲਰ ਕਮਿਊਨਿਟੀਜ਼ ਨੂੰ ਮਾਈਨੋਰਟੀ ਨੂੰ ਕਿ ਇਹਨਾਂ ਨੂੰ ਟਾਰਗੇਟ ਕਰੋ ਹਿੰਦੂ ਸਿੱਖ ਗੱਲ ਬਣਾਓ ਜਾਂ ਭਾਈਚਾਰਿਆਂ ਦੇ ਵਿੱਚ ਫਿੱਕ ਪਾਓ ਔਰ ਪੰਜਾਬ ਦਾ ਸ਼ਾਂਤ ਮਹਿਮੂਲ ਖਰਾਬ ਕਰੋ ਚੀਫ ਮਿਨਿਸਟਰ ਸਾਹਿਬ ਦਿੱਲੀ ਬੈਠੇ ਇਸ ਲਾਹਮ ਦੀ ਸਿਕਿਉਰਿਟੀ ਦੀ ਆਪਣੀ ਜਾਂਚ ਦੀ ਮੰਗ ਕਰਦੇ ਹੋ ਜੀ ਇਟ ਹੈਸ ਟੂ ਬੀ ਕੋਰਟ ਮਾਨਿਟਰਡ ਜੀ ਨਹੀਂ ਤਾਂ ਇਹ ਸਾਰਾ ਲਾਰੈਂਸ ਬਿਸ਼ਨੋਈ ਵਾਲੇ ਕੇਸ ਵਾਂਗੂ ਆਈ ਬਾਸ ਹੋਊਗਾ ਬੜੀ ਛੇਤੀ ਮੈਂ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਵੀ ਪੁਲਿਸ ਨੇ ਸਰਕਾਰ ਦੇ ਕੀ ਕਾਰਵਾਈ ਰਹੀ ਆ ਕਿ ਵੇ ਉਹ ਨਾਨੇ ਉਸ ਨੂੰ ਐਡ ਕੀਤਾ ਲਾਰੈਂਸ ਬਿਜਨੋਈ ਉਹ ਚੀਜ਼ਾਂ ਵੀ ਮੈਂ ਤੁਹਾਡੇ ਸਾਹਮਣੇ ਬੜੀ ਛੇਤੀ ਰੱਖਾਂਗੇ ਜਿਵੇਂ ਅੱਜ ਕਾਂਗਰਸ ਕੋ 40 ਕੌਂਸਲਰ ਨੇ ਇਹਨਾਂ ਦੇ ਕੋਲ 26 ਸੀਗੇ ਇਹਨਾਂ ਨੇ ਐਮ ਐਲ اے ਵੀ ਪੇਸ਼ ਆਉਂ ਕਰ ਰਹੇ ਦੋ ਹੋਰ ਵੀ ਜਲਦੀ ਤੁਹਾਨੂੰ ਵੀ ਲੱਗਦਾ ਕਿ ਜਿਵੇਂ ਤੁਹਾਡੇ ਕੋਲ ਬੀ ਜੇ ਪੀ ਆਲੇ ਨੇ ਆਪਣੇ ਕਹਿ ਤਾ ਕਿ ਅਸੀਂ 11 ਜ਼ ਰਹਿ ਜਾਾਂਗੇ ਕਿਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਲੱਗ ਸ਼ਰੋਮਨੀ ਅਕਾਲੀ ਦਲ ਨੂੰ ਜਹਾਂ ਸਾਨੂੰ ਬਣਾ ਲੈਣ ਜਾ ਫਿਰ ਅੰਦਰ ਜੋ ਹੋਊਗਾ ਫਿਰ ਉਹ ਬਾਣਜੂ ਜੀ ਦੇ ਕੋਲ ਬਾਤ ਗਿੰਤੀ ਹੈ ਤੁਹਾਡੀ ਸਿਆਸੀ ਕੋਈ ਆਪਣਾ ਨਹੀਂ ਕੀ ਹੈ ਜੀ ਹਾਂਜੀ ਮੈਨੂੰ ਲੱਗਦਾ ਜੀ ਅੱਜ ਜੇ ਆ ਤਾਂ ਤੁਹਾਨੂੰ ਮੇਅਰ ਅਕਾਲੀ ਸ਼ਰੋਮਨੀ ਅਕਾਲੀ ਦਲ ਦਾ ਦੇਖੂਗਾ ਤੇ ਜੇ ਆ ਇਲੈਕਸ਼ਨ ਰੱਦ ਹੋ ਜੂਗੀ ਅੱਜ ਦੋ ਕੰਮ ਹੀ ਹੋਣੇ ਆ ਤੀਜਾ ਸੋਨੀ ਸਾਹਿਬ ਦੇ ਸੁਪੜੇ ਤਾਂ ਮੰਗੇਰੀ ਲਾਲ ਦੇ ਸੁਪਨੇ ਜਾਣੇ ਮੈਂ ਤੁਹਾਨੂੰ ਅੱਜ ਗੱਲ ਦਾ ਹਾਂਜੀ ਅੰਦਰ ਦੱਸਾਂਗੇ ਜੇ ਆਲੀ ਆਲੀ ਬਾਹਰ ਦਾ ਦੱਸਦਾ ਇਹ ਕਿਉਂ ਦੱਸੀਏ ਹਾਈ ਕੋਰਟ ਨੇ ਵੀਡੀਓ ਗ੍ਰਾਫੀ ਚ ਵੀ ਕਿਹਾ ਕਿ ਉਹਨਾਂ ਦੇ ਤਾਂ ਲੱਗਦਾ ਕਿ ਜਿਹਨੇ ਪੁੱਲਰ ਸਾਹਿਬ ਦੇ ਸਾਹਮਣੇ ਜਦੋਂ ਵੀਡੀਓ ਗ੍ਰਾਫੀ 'ਚ ਗੋਲੀ ਚੱਲ ਗਈ ਤੇ ਪੁੱਲਰ ਸਾਹਿਬ ਨੇ ਜਾ ਕੇ ਕਮਿਸ਼ਨਰ ਪੁਲਿਸ ਨੇ ਫੇਰ ਕਹਿਤਾ ਕਿ ਇਹ ਤਾਂ ਐਕਸੀਡੈਂਟਲ ਫਾਇਰ ਹੈ ਤਾਂ ਭਾਈ ਫਾਇਰ ਹੈ ਤਾਂ ਗੋਲੀ ਚੱਲਣੀ ਨਹੀਂ ਸੀ ਉਹ ਤਾਂ ਗੋਲੀ ਚਲਾਉਣ ਦੀ ਉਹਦੀ ਮਨਚਾ ਨਹੀਂ ਸੀ ਤੇ ਜੇ ਉਹ ਚੌੜੇ ਦੇ ਹੱਕ 'ਚ ਜੇ ਤੁਹਾਡੇ ਸਾਰੇ ਤੁਸੀਂ ਖੜੇ ਸੀ ਸ਼ੁਕਰ ਕਰੋ ਤੁਸੀਂ ਬਚ ਗਏ ਯਾ ਲੈ ਤਾਂ ਵੀਰ ਜੋ ਬਾਦਲ ਦੇ ਚੱਲੀ ਥੋਡੇ ਦੇ ਚੱਲੀ ਹੁੰਦੀ ਉਹਨਾਂ ਕਿਹੜਾ ਹੀ ਚੱਲੀ ਨਹੀਂ ਹਲੇ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਮੇਰੀ ਗੱਲ ਸੁਣ ਲੋ ਜਦੋਂ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਤੇ ਜੇ ਉਹ ਫੇਰ ਕਹਿ ਸਕਦਾ ਕਿ ਨਹੀਂ ਇਹ ਗੋਲੀ ਚਲਾਉਣ ਦੀ ਮਨਸ਼ਾ ਨਹੀਂ ਸੀ ਇਹ ਹੁਣ ਵੀ ਰਿਕਾਰਡਿੰਗ ਕਰ ਲੋ ਕੁਛ ਕਰ ਲੋ ਜਦ ਤੱਕ ਜਿਵੇਂ ਦੁੱਧ ਦੀ ਰਾਖੀ ਤੇ ਬਿੱਲਾ ਬਿਠਾ ਦੀਦਾ ਨਾ ਫੇਰ ਕਹੀਏ ਕਿ ਦੁੱਧ ਕਿਵੇਂ ਕੋ ਪੀ ਜੂ ਹੁਣ ਉਹ ਲਾਤਾ ਚ ਅੱਜ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ ਸਤਿਕਾਰਯੋਗ ਨੇ ਮਗਰ ਭੁੱਲਰ ਸਾਹਿਬ ਨੂੰ ਕੋ ਵੀਡੀਓ ਰਿਕਾਰਡਿੰਗ ਨਾਲ ਇੱਥੇ ਲੈਕਚਰ ਕਰਾ ਦਿਓ ਤੇ ਪਤਾ ਹੀ ਆਉਣਾ ਕੀ ਹੈ ਇਹ ਤਾਂ ਹੁਣ ਮੈਂ ਕਾਉਂਸਲਰ ਸਾਹਿਬਾਨਾਂ ਨੂੰ ਕਹੂੰਗਾ ਭਾਈ ਤਗੜੇ ਰਹੋ ਔਰ ਆਮ ਆਦਮੀ ਪਾਰਟੀ ਨੂੰ ਮੇਰਾ ਓਪਨ ਆਫਰ ਹੈ ਕਿ ਤੁਹਾਡਾ ਤਾਂ ਹਲੇ ਤੱਕ ਮੇਰ ਦਾ ਇਹਨਾਂ ਨੇ ਕੈਂਡੀਡੇਟ ਤਾਂ ਨਹੀਂ ਲਾਨੇ ਇਹਨਾਂ ਤੋਂ ਲਾਨਿਆ ਵੀ ਨਹੀਂ ਜਾਣਾ ਤੁਹਾਨੂੰ ਜਾਂ ਤਾਂ ਕਾਂਗਰਸ ਦਾ ਬਣੋ ਤੇ ਜੇ ਨਹੀਂ ਚਾਹੁੰਦੇ ਕਾਂਗਰਸ ਦਾ ਬਣੇ ਮੈਂ ਵੀ ਨਹੀਂ ਚਾਹੁੰਦਾ ਬਣੇ ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ 5 ਸਾਲ ਫਿਰ ਤੁਸੀਂ ਐ ਕਰੋ ਆਲੀ ਆਲ ਸਾਹਿਬ ਨੂੰ ਅਰੋੜਾ ਸਾਹਿਬ ਨੂੰ ਬੇਨਤੀ ਆ ਫਿਰ 4 ਸਾਡੇ ਆ 41 ਉਹ ਨੇ ਇੱਧਰ ਵੋਟ ਪਵਾ ਦਿਓ 39 ਦੀ ਤੇ 43 ਵਾਲਾ ਮਿਹਰਬਾਨ ਜੂ ਤੇ ਤੁਹਾਨੂੰ ਵੀ ਇਸ ਗੱਲ ਦੀ ਤਸੱਲੀ ਹੋ ਜੂ ਕਿ ਕਾਂਗਰਸ ਨਹੀਂ ਜਿੱਤੀ ਨਹੀਂ ਤਾਂ ਫੇਰ ਜਿਹੜੀ ਲੜਾਈ ਦਿੱਲੀ 'ਚ ਲੜਦੇ ਹੋ ਉਹ ਲੜਾਈ ਦਿੱਲੀ 'ਚ ਵੀ ਫੇਲ ਹੋਵੋਗੇ ਤੇ ਇਸ ਲਈ ਅੰਮ੍ਰਿਤਸਰ ਸਾਹਿਬ 'ਚ ਵੀ ਫੇਲ ਹੋ ਜੂ ਠੀਕ ਆ ਜੀ ਥੈਂਕ ਯੂ ਤੁਸੀਂ ਕੋਈ ਇੱਕ ਮਿੰਟ ਜੀ ਇੱਕ ਮਿੰਟ ਆ ਕੌਂਸਲਰ ਜੈਬਾਣਾ ਨੇ ਕੋਈ ਗੱਲ ਦੱਸੀ ਨਹੀਂ ਤੁਸੀਂ ਕਿਵੇਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਅਪਰੋਚ ਕੀਤਾ ਅਪਰੋਚ ਤੇ ਸਾਰਿਆਂ ਨੂੰ ਪਤਾ ਜੀ ਬਹੁਤ ਕੀਤਾ ਗਿਆ ਵਾ ਪਰ ਚਲੋ ਪਰਮਾਤਮਾ ਦੀ ਕਿਰਪਾ ਰਹੀ ਹੈ ਅਸੀਂ ਸਾਰੇ ਇਕੱਠੇ ਰਹੇ ਆ ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਆ ਰਾਜ ਜਿਹੜਾ ਕਹਿ ਰਹੇ ਸੀ ਡੇਰੀ ਦੇ ਹੋ ਰਹੇ ਕਾਂਗਰਸ ਦਾ ਸੀ ਕਾਂਗਰਸ ਨੰਬਰ 24 ਤੋਂ ਕਾਂਗਰਸ ਦੇ ਉਹ ਸਾਡੇ ਵਿਚਾਰਿਆਂ ਨੂੰ ਤਾਂ ਨੀਂਦ ਹੀ ਅੱਜ ਆਉਣੀ ਆ ਇਹਨਾਂ ਤਾਂ ਸੌਂ ਨਹੀਂ ਦਿੰਦਾ ਇੰਨਾ ਤਾਂ ਮਤਲਬ ਕਿ ਆਂਢੀ ਗਵਾਂਢੀ ਰੌਲਾ ਪੈ ਜੇ ਤਾਂ ਨਹੀਂ ਪਰੇਚਾਨ ਹੁੰਦੇ ਰਾਤ ਸਾਰੀ ਰਾਤ ਫੋਨ ਮਲਾਉਂਦੇ ਰਹਿੰਦੇ ਕਿ ਇਹਨੂੰ ਬਣਾ ਦੇ ਝਾੜੂ ਵਾਲੇ ਨੂੰ ਮੇਰ ਪੜਾ ਦੇ ਝਾੜੂ ਵਾਲੇ ਨੂੰ ਮੇਰ ਕਿ ਆ ਟਾਲੀয়াল ਸਾਹਿਬ ਇੱਕ ਦਾ ਨਾ ਉਹ ਲੈ ਲੈਂਦੇ ਆ ਕਿ ਉਹ ਆਪਣਾ ਅਮਨ अरोड़ा ਦੂਜੇ ਦਾ ਲੈ ਦਿੰਦਾ ਉਹ ਡਾਕਟਰ ਗੁਪਤਾ ਜੀ ਨੇ ਉਹ ਤੀਜੇ ਦਾ ਲੈ ਲੈਂਦੇ ਆ ਉਹ ਸੰਧੂ ਸਾਹਿਬ ਨੇ ਉਹ ਚੌਥੇ ਦਾ ਲੈ ਲੈਂਦੇ ਆ ਆ ਨਿੱਜਰ ਸਾਹਿਬ ਪੰਜਵੇਂ ਦਾ ਲੈ ਲੈਂਦੇ ਆ ਹੀ ਕਾ ਆ ਜੋੜੇ ਹੱਥ ਅਹੀਂ 129 ਲਵਾਂਗੇ ਅੰਦਰ ਜਾ ਕੇ ਔਰ ਸਾਡੀ ਪਾਰਟੀ ਦੇ ਸੀਨੀਅਰ ਮੋਸਟ ਕਾਉਂਸਲਰ ਅੰਦਰ ਪਾਰਟੀ ਦੀ ਅਗਵਾਈ ਕਰਨਗੇ ਸਾਡੇ ਸਾਹਬ ਤਾਰ ਸਿੰਘ ਜੀ ਔਰ ਉਹਨਾਂ ਦੇ ਨਾਲ ਜਿਹੜੇ ਤਿੰਨ ਵਾਰੀ ਕਾਉਂਸਲਰ ਬਣੇ ਆ ਸਾਡੇ ਸੀਨੀਅਰ ਸੈਕੰਡ ਸੀਨੀਅਰ ਮੋਸਟ ਉਹ ਬੀਬੀ ਸਾਡੇ ਸਤਿਕਾਰਯੋਗ ਮਾਤਾ ਜੀ ਨਗਵੰਤ ਕੌਰ ਜੀ ਹੋਣਗੇ ਔਰ ਨਾਲ ਉਥੇ ਇੱਕ ਵਾਚ ਜਾਂ ਵਿਪ ਦਾ ਕੰਮ ਸਾਡੇ ਪੰਟੋਰੀ ਸਾਹਿਬ ਤੇ ਨਾਲ ਡੈਪਟੀ ਸਾਡੇ ਭੈਣ ਜੀ ਸਤਿਕਾਰਯੋਗ ਪਰਮਜੀਤ ਕੌਰ ਵੇਖਣਗੇ ਔਰ ਸ੍ਰੀ ਅੰਮਰਸਰ ਸਾਹਿਬ ਦਾ ਜੀਤੇ ਤੇ ਭਲਾ ਹੋਵੇ ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਸ ਸਾਹਿਬ ਨਾਲ ਲੋਕਾਂ ਦੀ ਭਾਵਨਾਵਾਂ ਨੂੰ ਧਿਆਨ ਚ ਰੱਖਦਿਆਂ ਹੋਇਆ ਉਹ ਜੇ ਫੈਸਲਾ ਹੋਵੇ ਕਾਂਗਰਸ ਵੀ ਲੋਕਾਂ ਨੇ ਵੇਖ ਲਈ ਆਪ ਵੀ ਵੇਖ ਲਈ ਹੁਣ ਮੇਅਰ ਚੰਗਾ ਕੋਈ ਸਾਡੇ ਚੋ ਸ਼ਰੋਬਨੀ ਅਕਾਲੀ ਦਲ ਜਿਹੜੀ ਐਡੀ ਵਗਦੀ ਹਨੇਰੀ ਚ ਵੀ ਜਿੱਤ ਗਿਆ ਮਤਲਬ ਲੋਕਾਂ ਦਾ ਇਹਨਾਂ ਨੂੰ ਪਿਆਰ ਹੈ ਇੰਨਾ ਚੋ ਚ ਮੇਅਰ ਬਣਾ ਦਿਓ ਕੰਮ ਧਾਲੀ ਵਾਲ ਸਾਹਿਬ ਦਾ ਇੱਕ ਨਹੀਂ ਰੁਕੂਗਾ ਸਾਰੇ ਕਰ ਦਿਆ ਕਰਾਂਗੇ ਜਿਹੜਾ ਕਹਿਣਗੇ ਉਹ ਕਰੀਏ ਜਿਹਦਾ ਵੀ ਇੱਕ ਦੋ ਕੋਈ ਵੀ ਪ੍ਰਤਾਪ ਹੁਣਾਂ ਨੇ ਵੀ ਚਾਹ ਦੀ ਅੱਛਾ ਕੁਮਰ ਵਿਜੇ ਪ੍ਰਤਾਪ ਸਾਹਿਬ ਨੂੰ ਪੜਾ ਦੇਣ ਸਾਡੇ ਵੱਲੋਂ ਅਸੀਂ ਉਹਨਾਂ ਦੀ ਮੰਤੀ ਵੀ ਕਰ ਜਾਂ ਜਾਂ ਸਾਡੀ ਕਰ ਦੇਣ ਜਾਂ ਅਸੀਂ ਉਹਨੂੰ ਉਹਨਾਂ ਨੂੰ ਆਪ ਦੀ ਨਹੀਂ ਕਰਨੀ ਚਾਹੀਦੀ ਤੇ ਨਾ ਕਾਂਗਰਸ ਦੀ ਕਰਨੀ ਚਾਹੀਦੀ ਮੈਂ ਤਾਂ ਕਹੂੰਗਾ ਉਹ ਵੀ ਸਾਡੇ ਬੰਦਿਆਂ ਦਾ ਸਾਥ ਦੇਣ ਰਲ ਮਿਲ ਕੇ ਚੌਥਾ ਤੀਜਾ ਬੰਦਾ ਕੋਈ ਹੋਰ ਬਦਲ ਬਣਾਈਏ ਜਿਹੜਾ ਵਾਕੇ ਸincere ਹੋਵੇ ਪੰਜਾਬ Thank you.